ਕਿੱਸਾ ਜਿਹੜਾ ਮੈਂ ਤੁਹਾਨੂੰ ਸੁਣਾ ਕੇ ਜਾਣਾ, ਫਿਰ ਜਿੱਦਾਂ ਤੁਹਾਡਾ ਹੁਕਮ ਹੋਊਗਾ, ਜਦੋਂ ਤੁਸੀਂ ਸਮਾਪਤੀ ਕਹੋਗੇ, ਸਮਾਪਤੀ ਕਰ ਦੂੰਗਾ। ਜੇ ਮੈਂ ਵੇਖਾਂ ਕਿ ਫਜ਼ਲ ਕਰੇ ਤਾਂ ਥਰ ਥਰ ਕੰਬਣ ਵੱਡੀਆਂ ਸ਼ਾਨਾਂ ਵਾਲੇ, ਕਿ ਫਜ਼ਲ ਕਰੇ ਤਾਂ ਥਰ ਥਰ ਕੰਬਣ ਵੱਡੀਆਂ ਸ਼ਾਨਾਂ ਵਾਲੇ, ਅਜ਼ਲ ਕਰੇ ਤਾਂ ਬਖਸ਼ੇ ਜਾਵਣ ਸਾਈਆਂ ਮੈਂ ਜਿਹੇ ਮੂੰਹ ਕਾਲੇ। ਜੇ ਮੈਂ ਵੇਖਾਂ ਅਮਲਾਂ ਵੱਲੇ ਤਾਂ ਕੁਝ ਨਹੀਂ ਮੇਰੇ ਪੱਲੇ।
ਜੇ ਮੈਂ ਵੇਖਾਂ ਅਜ਼ਲਾਂ ਵੱਲੇ ਤਾਂ ਕੁਝ ਨਹੀਂ ਮੇਰੇ ਪੱਲੇ।
ਹੋ ਜੇ ਵੇਖਾਂ ਤੇਰੀ ਰਹਿਮਤ ਵੱਲੇ ਮੁਰਾਦ ਸ਼ਾਹ ਤਾਂ ਬੱਲੇ ਬੱਲੇ ਬੱਲੇ।
ਜੇ ਵੇਖਾਂ ਤੇਰੀ ਰਹਿਮਤ ਵੱਲੇ ਮੁਰਾਦ ਸ਼ਾਹ ਬੱਲੇ ਬੱਲੇ ਬੱਲੇ।
ਇਹ ਗੱਲ ਧਿਆਨ ਨਾਲ ਸੁਣਨ ਵਾਲੀ ਹੈ। ਇਹ ਸਰਕਾਰ ਦਾ ਕਿੱਸਾ ਹੈ। ਸਰਕਾਰ ਦੇ ਕਿੱਸੇ ਬਹੁਤ ਘੱਟ ਜਾਣਦੀ ਹੈ ਦੁਨੀਆ ਤੇ ਬਹੁਤ ਘੱਟ ਸੁਣਾਉਂਦੇ ਨੇ ਕਵਾਲ। ਸਰਕਾਰ ਦਾ ਕਿੱਸਾ ਪਹਿਲਾਂ ਭਾਜੀ ਹੁਣੇ ਗਾ ਕੇ ਗਏ ਨੇ, ਕਹਿ ਕੇ ਗਏ ਨੇ ਕਿ ਕਲਾਕਾਰਾਂ ਨੂੰ ਤੇ ਕਵਾਲਾਂ ਨੂੰ ਬੇਨਤੀ ਹੈ ਕਿ ਜੇ ਕੁਝ ਸੁਣਾਉਣਾ ਹੁੰਦਾ, ਜਿਹਦਾ ਵਿਆਹ ਹੈ ਉਹਦੇ ਕਿੱਸੇ ਸੁਣਾਇਆ ਕਰੋ। ਇਹ ਸਰਕਾਰ ਦਾ ਕਿੱਸਾ ਹੈ, ਬਾਪੂ ਲਾਡੀ ਸ਼ਾਹ ਸਰਕਾਰ ਦਾ ਕਿੱਸਾ ਹੈ ਕਿ ਸਭ ਨੂੰ ਪਤਾ ਹੈ ਕਿ ਸਰਕਾਰ ਦੇ ਦਰਬਾਰ ਦੇ ਉੱਤੇ ਕਵਾਲੀ ਬਹੁਤ ਟਾਈਮ ਤੋਂ ਹੋ ਰਹੀ ਹੈ। ਉਸ ਵਕਤ ਤੋਂ ਹੋ ਰਹੀ ਹੈ ਜਦੋਂ ਸਰਕਾਰ ਦਾ ਮੇਲਾ ਤਿੰਨ ਤਿੰਨ ਦਿਨ ਦਾ ਨਹੀਂ, ਸੱਤ ਸੱਤ ਦਿਨਾਂ ਦਾ ਹੁੰਦਾ ਸੀ। ਉਦੋਂ ਲੋਕ ਸਰਕਾਰ ਦੇ ਮੇਲੇ ਦੇ ਉੱਤੇ ਆਪਣੀਆਂ ਘੋੜੀਆਂ, ਆਪਣੀਆਂ ਬੱਕਰੀਆਂ, ਆਪਣੇ ਘਰ ਦੇ ਕੱਪੜੇ ਤੱਕ ਲੈ ਕੇ ਆਇਆ ਕਰਦੇ ਸੀ। ਪਤਾ ਸੀ ਕਿ ਕੋਈ ਸਾਧਨ ਨਹੀਂ ਹੁੰਦਾ, ਜੇ ਘਰੋਂ 7 ਦਿਨ ਪਹਿਲਾਂ ਤੁਰਾਂਗੇ ਤਾਂ ਕਿਤੇ ਜਾ ਕੇ ਨਕੋਦਰ ਪਹੁੰਚਾਂਗੇ। ਮੇਲਾ ਸ਼ੁਰੂ ਤੋਂ ਲੱਗਦਾ, ਇੰਨੀ ਰੌਣਕ, ਇੰਨੀ ਭੀੜ, ਇੰਨਾ ਸਰਕਾਰ ਦਾ ਕਰਿਸ਼ਮਾ ਉਦੋਂ ਵੀ ਹੁੰਦਾ ਸੀ। ਕਵਾਲ ਆਪਣੇ ਘਰੋਂ ਤਿੰਨ ਤਿੰਨ ਚਾਰ ਚਾਰ ਦਿਨ ਪਹਿਲਾਂ ਸਿਰਾਂ ਦੇ ਉੱਤੇ ਬਾਜੇ ਬੰਨ੍ਹ ਕੇ, ਮੈਂ ਇਹ ਨਹੀਂ ਕਹਿਣ ਲੱਗਾ ਕਿ ਸੰਗਤ ਦੇ ਕਰਿਸ਼ਮੇ ਹੁੰਦੇ ਨੇ, ਅਸੀਂ ਗਾਉਂਦੇ ਆ, ਜੇ ਅਸੀਂ ਸੱਚ ਗਾਉਂਦੇ ਆ ਤਾਂ ਸਰਕਾਰ ਸਾਨੂੰ ਵੀ ਦੇਖਦੇ ਨੇ, ਜੇ ਅਸੀਂ ਝੂਠ ਗਾਉਂਦੇ ਆ ਸਰਕਾਰ ਰਾਤ ਨੂੰ ਬਾਂਹ ਫੜ ਲੈਂਦੇ ਨੇ ਕਿ ਇਹ ਗੱਲ ਗਲਤ ਹੈ। ਤੁਹਾਨੂੰ ਉਹ ਕਿੱਸਾ ਸੁਣਾਉਣ ਲੱਗਿਆ।
ਕਿ ਕਵਾਲ 4 ਦਿਨ ਪਹਿਲਾਂ ਸਰਕਾਰ ਦੇ ਦਰਬਾਰ ਤੇ ਪਹੁੰਚ ਗਏ, ਕਵਾਲੀ ਕੀਤੀ, ਮੇਲਾ ਹੋ ਗਿਆ ਸਰਕਾਰ ਦੇ ਦਰਬਾਰ ਦਾ। ਜਦੋਂ ਮੇਲਾ ਸਮਾਪਤ ਹੋਇਆ, ਉਹ ਕਵਾਲਾਂ ਦਾ ਜਿਹੜਾ ਹੈੱਡ ਸੀ, ਜਿਹੜਾ ਮੇਨ ਸੀ, ਆ ਕੇ ਸਰਕਾਰ ਨੂੰ ਕਹਿੰਦਾ, ਸਰਕਾਰ ਸਾਨੂੰ ਇਜਾਜ਼ਤ ਹੈ, ਸਾਨੂੰ ਘਰ ਨੂੰ ਜਾਣ ਦਿਓ, ਘਰ ਨੂੰ ਜਾਣ ਦਾ ਟਾਈਮ ਹੋ ਗਿਆ, ਘਰ ਦੇ ਉਡੀਕਦੇ ਆ, ਬੱਚੇ ਪਰੇਸ਼ਾਨ ਹੋਣੇ ਆ ਕਿ ਅੱਬਾ ਜੀ ਕਿਉਂ ਨਹੀਂ ਆਏ। ਇਹ ਸੱਚੀ ਗੱਲ ਹੈ ਕਵਾਲਾਂ ਦੀ। ਤੇ ਆਪ ਸਰਕਾਰ ਕਹਿੰਦੇ ਕਿ ਜਾਣਾ ਜਾਓ। ਉਸ ਵਕਤ ਦੇ ਵਿੱਚ ਉਸ ਕਵਾਲ ਨੂੰ 2 ਰੁਪਈਏ ਦਿੱਤੇ ਕਿ ਆ ਲੈ, ਇਹਨੂੰ ਬਦੌਗੀ ਸਮਝ ਲੈ, ਇਹਦਾ ਕਿਰਾਇਆ ਲਾ ਲਈਂ। ਤੇ ਆਪ ਉਸ ਵਕਤ ਦੇ ਵਿੱਚ ਸਰਕਾਰ ਜਾਣਦੇ ਨੇ, ਬਜ਼ੁਰਗ ਜਾਣਦੇ ਨੇ ਕਿ ਪਹਿਲਾਂ ਜਿਹੜੀਆਂ ਲੁਧਿਆਣੇ ਦੀਆਂ ਬੱਸਾਂ ਸੀ, ਉਹ ਸਿੱਧੀਆਂ ਨਕੋਦਰ ਤੱਕ ਨਹੀਂ ਸੀ ਆਉਂਦੀਆਂ, ਨੂਰ ਮਹਿਲ ਤੱਕ ਆਉਂਦੀਆਂ ਸੀ। ਸਭ ਨੂੰ ਪਤਾ ਹੈ ਕਿ ਆਪ ਉਹ ਕਵਾਲ ਲੁਧਿਆਣੇ ਤੋਂ ਨੂਰ ਮਹਿਲ ਤੱਕ ਆਇਆ ਕਰਦੇ ਸੀ, ਫਿਰ ਤੁਰ ਕੇ ਜਾਂਦੇ ਸੀ। ਤਾਂ ਕਵਾਲ ਨੇ ਜਦੋਂ ਸਰਕਾਰ ਨੂੰ ਕਿਹਾ, ਸਰਕਾਰ ਸਾਨੂੰ ਘਰ ਨੂੰ ਜਾਣ ਦਾ ਆਗਿਆ ਦਿਓ, ਘਰ ਨੂੰ ਜਾਣ ਦੀ, ਘਰ ਨੂੰ ਜਾਣ ਦਾ ਵੇਲਾ ਹੋ ਗਿਆ। ਤੁਹਾਨੂੰ ਪਤਾ ਹੈ ਕਿ ਜਿਹੜੀ ਬੱਸ ਮਿਲਦੀ ਆ ਉਹ ਲੁਧਿਆਣੇ ਤੱਕ ਜਾਂਦੀ ਆ ਔਰ ਮਿਲਦੀ ਵੀ ਨੂਰ ਮਹਿਲ ਤੋਂ, ਤੇ ਸਾਨੂੰ ਜਾਣ ਦਿਓ। ਤੇ ਸਰਕਾਰ ਨੇ 2 ਰੁਪਈਏ ਦਿੱਤੇ। ਉਹ ਕਵਾਲ ਨੇ ਸਰਕਾਰ ਨੂੰ ਸਲਾਮ ਦੁਆ ਕੀਤੀ, ਆਪਣੀ ਸਾਰੀ ਟੀਮ ਲੈ ਕੇ ਬਾਜੇ ਸਿਰ ਤੇ ਰੱਖ ਕੇ ਤੁਰ ਪਏ। ਜਦੋਂ ਉਹ ਕਵਾਲ ਨਕੋਦਰ ਦੇ ਬਾਹਰ ਅੱਡੇ ਦੇ ਵਿੱਚ ਪਹੁੰਚਿਆ, ਪਿੱਛੋਂ ਸਰਕਾਰ ਦਾ ਮੁਰੀਦ, ਸਰਕਾਰ ਦਾ ਦੀਵਾਨਾ ਭੱਜ ਕੇ ਆ ਉਸ ਕਵਾਲ ਦੇ ਹੈੱਡ ਕੋਲ ਗਿਆ, ਕਹਿੰਦਾ ਬਾਬਾ ਜੀ ਦਾ ਹੁਕਮ ਹੋਇਆ, ਤੁਸੀਂ ਹਜੇ ਨਹੀਂ ਜਾਣਾ, ਚਲੋ ਵਾਪਸ, ਸਰਕਾਰ ਬੁਲਾਉਂਦੇ ਨੇ। ਗੱਲ ਧਿਆਨ ਨਾਲ ਸੁਣਿਓ ਕਿ ਸਰਕਾਰ ਬੁਲਾਉਂਦੇ ਨੇ, ਹਜੇ ਨਹੀਂ ਜਾਣਾ, ਵਾਪਸ ਆ ਜਾਓ। ਹੈਰਾਨ ਪਰੇਸ਼ਾਨ ਹੋ ਗਏ, ਟੈਨਸ਼ਨ ਪੈ ਗਈ ਕਵਾਲਾਂ ਨੂੰ ਕਿ ਯਾਰ 4 ਦਿਨ ਤਾਂ ਪਹਿਲਾਂ ਹੀ ਹੋ ਗਏ, ਹੁਣ ਸਰਕਾਰ ਨੇ ਫੇਰ ਰੱਖਣਾ ਹੈ, ਫੇਰ ਸਰਕਾਰ ਪਤਾ ਨਹੀਂ ਕਦੋਂ ਭੇਜਣਗੇ। ਉਸ ਵਕਤ ਦੀ ਗੱਲ ਹੈ। ਤੁਹਾਨੂੰ ਸਭ ਨੂੰ ਪਤਾ ਹੈ ਕਿ ਜਿਹੜੀ ਕਵਾਲਾਂ ਦੀ ਦਾਲ ਹੈ, ਇਹ ਬੜੀ ਸਵਾਦ ਹੁੰਦੀ ਹੈ ਔਰ ਸਰਕਾਰ ਵੀ ਆਪ ਖਾਂਦੇ ਰਹੇ ਨੇ ਕਵਾਲ। ਕਵਾਲ ਦਰਬਾਰ ਦੇ ਵਿੱਚ ਰੋਟੀ ਪਾਣੀ ਬਣਾਉਂਦੇ ਸੀ ਔਰ ਰੋਟੀ ਪਾਣੀ ਲਾਡੀ ਸਾਹਿਬ ਸਰਕਾਰ ਆਪ ਵੀ ਖਾਂਦੇ ਸੀ ਤੇ ਕਵਾਲ ਵੀ ਖਾਂਦੇ ਸੀ। ਸਰਕਾਰ ਨੇ ਕਿਹਾ, ਜਾਣਾ ਨਹੀਂ, ਆ ਲਓ ਪੈਸੇ, ਰੋਟੀ ਪਾਣੀ ਖਾਓ, ਹੋਰ ਚਾਹੀਦੇ ਆ ਹੋਰ ਲੈ ਲਿਓ, ਪਰ ਜਾਣਾ ਨਹੀਂ। ਚਲੋ ਕਵਾਲਾਂ ਨੇ ਖਾਣਾ ਪਕਾਇਆ, ਆਪ ਵੀ ਖਾਧਾ, ਸਰਕਾਰ ਨੂੰ ਵੀ ਖਵਾਇਆ। ਜਦੋਂ ਸ਼ਾਮ ਦੇ 3 ਵੱਜ ਗਏ, ਸ਼ਾਮ ਦੇ 4 ਵੱਜ ਗਏ, ਦੂਸਰੀ ਬੱਸ ਦਾ ਟਾਈਮ ਹੋ ਗਿਆ। ਦੂਸਰੀ ਬੱਸ ਦਾ ਟਾਈਮ ਹੋ ਗਿਆ। ਸਰਕਾਰ ਨੂੰ ਫੇਰ ਇਜਾਜ਼ਤ ਪੁੱਛੀ, ਸਰਕਾਰ ਹੁਣ ਜਾਈਏ? ਸਰਕਾਰ ਕਹਿੰਦੇ ਆ ਲਓ 2 ਰੁਪਈਏ, ਹੁਣ ਜਾਓ। ਜਦੋਂ ਸਰਕਾਰ ਨੇ 2 ਰੁਪਈਏ ਦਿੱਤੇ, ਉਹ ਕਵਾਲ ਬੱਸ ਦੇ ਵਿੱਚ ਬੈਠਿਆ। ਜਦੋਂ ਨੂਰ ਮਹਿਲ ਪਹੁੰਚਿਆ, ਜਿਹੜੀ ਸਵੇਰੇ ਵਾਲੀ ਬੱਸ ਸੀ, ਉਹ ਬੱਸ ਤੋਂ ਲੈ ਕੇ ਯਾਤਰੀ, ਡਰਾਈਵਰ ਸਾਰੇ ਮਰ ਗਏ, ਸਾਰੇ ਹੀ ਮਰ ਗਏ। ਬੱਸ ਪਲਟ ਗਈ ਨੂਰ ਮਹਿਲ ਦੇ ਵਿੱਚ।
ਕਵਾਲ ਹੈਰਾਨ ਪਰੇਸ਼ਾਨ ਹੋ ਗਏ, ਯਾਰ ਜੇ ਕਿਤੇ ਅਸੀਂ ਇਸ ਬੱਸ 'ਚ ਬੈਠੇ ਹੁੰਦੇ ਤਾਂ ਅੱਜ ਅਸੀਂ ਮਰ ਜਾਣਾ ਸੀ, ਸਾਡੇ ਤਾਂ ਟੱਬਰ ਰੁਲ ਜਾਣੇ ਸੀ, ਸਾਡੇ ਤਾਂ 11 ਜਾਣੇ ਆ, 11 ਜਾਣੇ ਦੇ ਟੱਬਰ ਰੁਲ ਜਾਣੇ ਸੀ, ਸਾਡੇ ਤਾਂ ਕੋਈ ਰੋਟੀ ਦੇਣ ਵਾਲਾ ਵੀ ਨਹੀਂ ਸੀ। ਜਿਹੜਾ ਹੈੱਡ ਸੀ ਉਹਨੇ ਗੱਲ ਸੋਚ ਸਮਝ ਕੇ ਦਿਮਾਗ 'ਚ ਰੱਖੀ ਕਿ ਜਦੋਂ ਮੈਂ ਸਰਕਾਰ ਦੇ ਦਰਬਾਰ ਜਾਊਂਗਾ, ਸਰਕਾਰ ਨੂੰ ਮਿਲੂੰਗਾ, ਸਲਾਮ ਕਰਕੇ ਪਹਿਲਾਂ ਇਹੀ ਗੱਲ ਪੁੱਛਣੀ ਹੈ, ਸਰਕਾਰ ਸਾਨੂੰ ਰੋਕਿਆ ਕਿਉਂ ਸੀ ਤੇ ਕਿਵੇਂ ਰੋਕਿਆ? ਉਹੀ ਵੇਲਾ ਆ ਗਿਆ, ਸਰਕਾਰ ਦੇ ਦਰਬਾਰ ਪਹੁੰਚਿਆ, ਸਲਾਮ ਦੁਆ ਕੀਤੀ, ਦਰਬਾਰ ਦੇ ਵਿੱਚ ਨਜ਼ਰ ਨਿਆਜ਼ ਵੰਡੀ, ਸ਼ੁਕਰ ਅੱਲਾ ਕੀਤਾ, ਸਰਕਾਰ ਦੇ ਦਰਬਾਰ ਦੇ ਵਿੱਚ ਸਰਕਾਰ ਦੇ ਸਾਹਮਣੇ ਬਹਿ ਗਿਆ। ਲਾਡੀ ਸ਼ਾਹ ਸਰਕਾਰ ਦੇ ਅੱਗੇ ਕਵਾਲ ਪੁੱਛਦਾ, ਸਰਕਾਰ ਉਹ ਬੱਸ ਜਿਹੜੀ ਤੁਸੀਂ ਸਾਨੂੰ ਜਾਣ ਤੋਂ ਰੋਕਿਆ ਸੀ, ਉਹ ਨੂਰ ਮਹਿਲ ਦੇ ਵਿੱਚ ਸਣੇ ਯਾਤਰੀ ਸਣੇ ਡਰਾਈਵਰ ਬੱਸ ਪਲਟ ਗਈ, ਸਾਰੇ ਯਾਤਰੀ ਮਰ ਗਏ। ਸਰਕਾਰ ਕਹਿੰਦੇ ਮੈਨੂੰ ਪਤਾ ਹੈ, ਮੈਨੂੰ ਪਤਾ ਹੈ ਕਿ ਬੱਸ ਪਲਟ ਗਈ, ਸਾਰੇ ਯਾਤਰੀ ਸਾਰੇ ਡਰਾਈਵਰ ਮਰ ਗਏ। ਸਰਕਾਰ ਕਹਿੰਦੇ ਤੁਸੀਂ ਸਾਨੂੰ ਕਿਉਂ ਰੋਕਿਆ ਔਰ ਤੁਹਾਨੂੰ ਕਿੰਜ ਪਤਾ ਲੱਗਿਆ? ਤੇ ਆਪ ਕੀ ਫਰਮਾਉਂਦੇ ਨੇ? ਕਹਿੰਦੇ ਮੈਂ ਨਹੀਂ ਰੋਕਿਆ, ਉਹ ਮੈਂ ਨਹੀਂ ਰੋਕਿਆ, ਮੈਂ ਤਾਂ ਬ੍ਰਹਮ ਜੋਗੀ ਦਾ ਨਾਮ ਲੈਣ ਵਾਲਾ। ਜਦੋਂ ਤੂੰ ਦਰਬਾਰ ਚੋਂ ਪੈਰ ਬਾਹਰ ਰੱਖਿਆ, ਸਰਕਾਰ ਦੀ ਆਵਾਜ਼ ਆ ਗਈ ਕਿ ਐ ਲਾਡੀ ਸ਼ਾਹ ਸਰਕਾਰ, ਐ ਮੇਰੇ ਪੁੱਤਰ, ਐ ਮੇਰੇ ਪਿਆਰਿਆ, ਇਹ ਕਵਾਲਾਂ ਨੂੰ ਰੋਕ ਲੈ, ਜੇ ਕਵਾਲ ਮਰ ਗਏ ਫਿਰ ਦਰਬਾਰ ਤੇ ਕਵਾਲੀ ਕੌਣ ਕਰੂਗਾ? ਕਵਾਲੀ ਦਾ ਰੁਤਬਾ ਬਹੁਤ ਵੱਡਾ ਕਿ ਜੇ ਸਾਡੇ ਕਵਾਲ ਤੁਰ ਗਏ ਫਿਰ ਅਸੀਂ ਕਾਹਦੇ ਆਸ਼ਕ ਹੋਏ, ਅਸੀਂ ਕਾਹਦੇ ਰੱਬ ਦੇ ਪਿਆਰੇ ਹੋਏ? ਜੇ ਆਪਣੇ ਦਰਬਾਰ ਵਾਲਿਆਂ ਨੂੰ ਨਾ ਸਾਂਭ ਸਕੇ ਫਿਰ ਸਾਨੂੰ ਸੰਗਤ ਨੇ ਵੀ ਨਹੀਂ ਮੰਨਣਾ। ਇੱਕ ਵਾਰੀ ਤਾੜੀ ਮਾਰੋ ਸਰਕਾਰ ਦੇ ਕਰਿਸ਼ਮੇ ਦੀ।